ਵਾਹਿਗੁਰੂ ਜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਜੀਵਨੀ ਸਰਬਨ ਕਰੋ ਜੀ। ਕੱਲ੍ਹ ਆਪਾਂ ਇੱਥੋਂ ਤੱਕ ਸਰਬਨ ਕੀਤਾ ਸੀ ਕਿ ਗੁਰੂ ਜੀ ਨੇ ਰਾਜੇ ਮੇਦਨੀ ਪ੍ਰਕਾਸ਼ ਨੂੰ ਦੱਸਿਆ ਕਿ ਆਪਣਾ ਨਿਵਾਸ ਕਰਨ ਵਾਸਤੇ ਜਲ ਦਾ ਕੋਲ ਹੋਣਾ ਬਹੁਤ ਜ਼ਰੂਰੀ ਹੈ। ਘੋੜੇ ਨੂੰ ਉੱਥੇ ਰੋਕ ਕੇ ਦਰੱਖਤਾਂ ਦੇ ਤਣੇ ਅਤੇ ਜਮਨਾ ਦੇ ਸੁੰਦਰ ਕੰਢੇ ਨੂੰ ਵੇਖ ਕੇ ਆਨੰਦ ਵਧਾ ਕੇ ਗੁਰੂ ਜੀ ਉੱਥੇ ਉਤਰ ਪਏ। ਫੁਰਤੀ ਨਾਲ ਤੁਰੰਤ ਵਿਛੌਣੇ ਵਿਛਾ ਕੇ ਸੇਵਕਾਂ ਨੇ ਗੁਰੂ ਜੀ ਵਾਸਤੇ ਲਾਲ ਰੰਗ ਦੀ ਗੱਦੀ ਢੁਹਾ ਦਿੱਤੀ। ਗੱਦੀ ਉੱਤੇ ਬੈਠ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਰਾਜੇ ਨਾਲ ਗੱਲਬਾਤ ਕਰਦੇ ਹੋਏ ਫਰਮਾਇਆ, ਬਹੁਤ ਸੁੰਦਰ ਮਨ ਭਾਉਂਦਾ ਸਥਾਨ ਹੈ। ਇੱਥੇ ਜਮਨਾ ਦਾ ਪ੍ਰਵਾਹ ਵਗਦਾ ਹੈ। ਦੂਸਰਾ ਕਿਨਾਰਾ ਉੱਚਾ ਹੈ। ਤੀਸਰਾ ਬਿਰਛਾਂ ਦਾ ਖੂਬ ਠਾਠ ਹੈ ਅਤੇ ਪਹਾੜਾਂ ਦੀ ਸੈਰ ਹੈ। ਹਰਿਆਲੀ ਬਹੁਤ ਹੀ ਸ਼ੋਭਦੀ ਹੈ। ਇਹ ਸੁੰਦਰ ਸਥਾਨ ਚਿੱਕੜ ਤੋਂ ਬਗੈਰ ਹੈ। ਸੁੰਦਰ ਘਾਟੀ ਬਹੁਤ ਫੈਲੀ ਹੋਈ ਹੈ ਅਤੇ ਵੱਡਾ ਰਸਤਾ ਚੱਲਦਾ ਹੈ। ਇਹ ਸੁਣ ਕੇ ਮੇਦਨੀ ਪ੍ਰਕਾਸ਼ ਹੱਥ ਜੋੜ ਕੇ ਬੋਲਿਆ, ਗੁਰੂ ਜੀ, ਤੁਸੀਂ ਮਨ ਦੀਆਂ ਪਛਾਣਦੇ ਹੋ ਅਤੇ ਬਹੁਤ ਸੁੰਦਰ ਸਥਾਨ ਵੇਖਿਆ ਹੈ। ਅਸੀਂ ਇੱਥੋਂ ਤੱਕ ਵੈਰੀ ਨਾਲ ਹੱਦ ਨਿਸ਼ਚਿਤ ਕੀਤੀ ਹੈ, ਪਰ ਜਿੱਦ ਕਰਕੇ ਕਈ ਵਾਰ ਜੰਗ ਦਾ ਰੌਲਾ ਪਿਆ ਹੈ। ਰਾਜਾ ਫਤਿਹ ਸ਼ਾਹ ਦੇ ਕੋਲ ਸਾਡੇ ਤੋਂ ਵੀ ਵੱਡਾ ਦੇਸ਼ ਇਲਾਕਾ ਹੈ ਅਤੇ ਉਹ ਹੰਕਾਰ ਧਾਰ ਕੇ ਸੂਰਬੀਰਾਂ ਦੇ ਟੋਲੇ ਸਹਿਤ ਝਗੜਾ ਖੜ੍ਹਾ ਕਰਦਾ ਹੈ, ਮਰਿਆਦਾ ਨਹੀਂ ਰੱਖਦਾ। ਸ਼ੁਰੂ ਤੋਂ ਹੀ ਵੈਰ ਪਿਆ ਹੋਇਆ ਹੈ, ਜੋ ਕਦੇ ਵੀ ਸ਼ਾਂਤ ਨਹੀਂ ਹੋ ਰਿਹਾ। ਇਸ ਕਰਕੇ ਗੁਰੂ ਜੀ, ਮੈਂ ਹਿਰਦੇ ਵਿੱਚ ਆਪ ਜੀ ਨੂੰ ਅਰਾਧਿਆ ਅਤੇ ਬਲਵਾਨ ਗੁਰੂ ਜੀ ਆਪ ਆ ਗਏ। ਮੇਰੇ ਮਨ ਦੀ ਇੱਛਾ ਨੂੰ ਜਾਣ ਕੇ ਮੇਰੀ ਚਾਹਨਾ ਸਭ ਤਰ੍ਹਾਂ ਨਾਲ ਪੂਰੀ ਕਰ ਦਿੱਤੀ। ਹੱਦ ਦੇ ਉੱਪਰ ਨਿਵਾਸ ਕੀਤਾ ਅਤੇ ਸਾਰੇ ਡਰ ਖਤਮ ਹੋ ਗਏ ਹਨ। ਮੈਨੂੰ ਸੇਵਕ ਜਾਣ ਕੇ ਪ੍ਰਗਟ ਰੂਪ ਵਿੱਚ ਹੀ ਨੇੜੇ ਵਾਸਾ ਕਰ ਲਿਆ ਹੈ। ਸੂਰਵੀਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਰਾਜੇ ਦਾ ਦੁੱਖ ਸੁਣ ਕੇ ਉਸ ਨੂੰ ਇਹ ਕਹਿ ਕੇ ਧੀਰਜ ਦਿੱਤਾ, ਜਦੋਂ ਤੱਕ ਅਸੀਂ ਇਸ ਸਥਾਨ ਉੱਪਰ ਰਹਾਂਗੇ, ਕਿਹੜਾ ਦੋ ਸਿਰਾਂ ਵਾਲਾ ਜੰਮਿਆ ਹੈ ਜੋ ਆ ਕੇ ਸਾਡੇ ਸਾਹਮਣੇ ਹੋਵੇ। ਘਮਸਾਨ ਦਾ ਯੁੱਧ ਕਰਕੇ ਅਸੀਂ ਵੈਰੀ ਨੂੰ ਤੀਰਾਂ ਨਾਲ ਪਰੋਂ ਭਜਾ ਦਿਆਂਗੇ। ਇਹ ਹੋਰ ਵਿਚਾਰੇ ਕਿਹੜੀ ਗਿਣਤੀ ਵਿੱਚ ਆਉਂਦੇ ਹਨ? ਜੇਕਰ ਔਰੰਗਜ਼ੇਬ ਵੀ ਲੜੇ ਤਾਂ ਉਸ ਦੇ ਸਾਰੇ ਰੰਗ ਆਨੰਦ ਨਾਸ਼ ਕਰ ਦਿਆਂਗੇ। ਨਿਰਵੈਰ ਦਾ ਦਾਨ ਅਤੇ ਮਨ ਦੇ ਵਿੱਚ ਕਿਸੇ ਦੀ ਹਕੂਮਤ ਨਾ ਮੰਨੋ। ਜਦੋਂ ਗੁਰੂ ਜੀ ਨੇ ਇਸ ਤਰ੍ਹਾਂ ਪ੍ਰੇਮ ਭਰੇ ਵਚਨ ਕੀਤੇ ਤਾਂ ਰਾਜੇ ਨੇ ਬਹੁਤ ਖੁਸ਼ੀ ਮਨਾਈ, ਜਿਹੜੀ ਕਿ ਬਹੀਰ ਦੀ ਭੀੜ ਨਾਲ ਰਸਤੇ ਵਿੱਚ ਆ ਰਹੀ ਸੀ। ਉਹ ਸਾਰੇ ਸਾਜ਼ੋ ਸਮਾਨ ਸਮੇਤ ਪਹੁੰਚ ਗਈ। ਸਾਰੀ ਸੈਨਾ ਨੇ ਉੱਥੇ ਨਿਵਾਸ ਕਰ ਲਿਆ ਅਤੇ ਘੋੜਿਆਂ ਦੀ ਸੇਵਾ ਸੰਭਾਲ ਲਈ। ਬਹੁਤ ਹੀ ਸਾਰੇ ਸੇਵਕ ਲਗਾ ਦਿੱਤੇ। ਸਾਰਿਆਂ ਨੇ ਖੁੱਲ੍ਹਾ ਸਥਾਨ ਵੇਖ ਕੇ ਆਪਣੇ ਆਪਣੇ ਸਥਾਨ ਰੋਕ ਲਏ। ਉੱਥੇ ਚਾਰ ਕੋਨਿਆਂ ਵਾਲੀ ਸੁੰਦਰ ਚਾਨਣੀ ਤਾਣ ਦਿੱਤੀ, ਜਿਸ ਦੇ ਚਾਰੇ ਪਾਸੇ ਜਰੀ ਦੀ ਝਾਲਰ ਸੀ ਅਤੇ ਮੋਤੀਆਂ ਦੀ ਅਨੇਕ ਲੜੀਆਂ ਲੱਗੀਆਂ ਹੋਈਆਂ ਸਨ। ਚਾਨਣੀ ਰੇਸ਼ਮ ਦੀਆਂ ਡੋਰੀਆਂ ਨਾਲ ਖਿੱਚ ਕੇ ਜ਼ੋਰ ਨਾਲ ਬੰਨ੍ਹ ਦਿੱਤੀ ਅਤੇ ਚਾਰੇ ਪਾਸਿਆਂ ਤੋਂ ਚੰਗੀ ਤਰ੍ਹਾਂ ਕੱਸ ਦਿੱਤੀ। ਬਿਨਾਂ ਕਿਸੇ ਦੇਰੀ ਦੇ ਸਾਰੇ ਤੰਬੂ ਤਾਣ ਦਿੱਤੇ ਅਤੇ ਬਨਾਤ ਦੀਆਂ ਕਨਾਤਾਂ ਦੀ ਓਟ ਕਰ ਦਿੱਤੀ। ਬੁੱਧੀਮਾਨਾਂ ਨੇ ਵੱਖ-ਵੱਖ ਰੰਗ ਦੇ ਘੋੜਿਆਂ ਦੀ ਕਤਾਰ ਬਣਾ ਕੇ ਵਿਖਾਈ। ਜਦੋਂ ਸਾਰਿਆਂ ਨੇ ਆਪੋ ਆਪਣੀ ਥਾਂ ਨਿਵਾਸ ਕਰ ਲਿਆ ਤਾਂ ਰਾਜੇ ਨੇ ਉੱਠ ਕੇ ਵੇਖਿਆ, ਗੁਰੂ ਜੀ ਤੋਂ ਆਗਿਆ ਲੈ ਕੇ ਚਲਾ ਗਿਆ। ਗੁਰੂ ਜੀ ਨੇ ਸੁੰਦਰ ਘਾਟੀ ਵਿੱਚ ਰਾਤ ਬਤੀਤ ਕੀਤੀ। ਫਿਰ ਉਹਨਾਂ ਨੇ ਜਮਨਾ ਦੇ ਜਲ ਵਿੱਚ ਇਸ਼ਨਾਨ ਕਰ ਲਿਆ। ਚਾਰ ਘੜੀਆਂ ਦਿਨ ਚੜ੍ਹੇ ਤੋਂ ਨਾਹਣ ਦਾ ਰਾਜਾ ਗੁਰੂ ਜੀ ਕੋਲ ਆਇਆ। ਗੁਰੂ ਜੀ ਦੇ ਪ੍ਰੇਮ ਵਿੱਚ ਭਿੱਜੇ ਹੋਏ ਨੇ ਗੁਰੂ ਜੀ ਦੇ ਚਰਨ ਕਮਲਾਂ ਉੱਤੇ ਨਮਸਕਾਰ ਕੀਤੀ। ਉਹ ਰਾਜਾ ਬੈਠ ਕੇ ਕੋਈ ਵੀ ਪ੍ਰਸੰਗ ਗੁਰੂ ਜੀ ਦੇ ਪ੍ਰੇਮ ਨਾਲ ਬੋਲ ਕੇ ਜਿਵੇਂ ਹੀ ਪੁੱਛਦਾ ਤਾਂ ਗੁਰੂ ਜੀ ਬਿਨਾਂ ਦੇਰੀ ਤੋਂ ਦੱਸ ਦਿੰਦੇ ਸਨ। ਗੁਰੂ ਜੀ ਨੇ ਰਾਜੇ ਮੇਦਨੀ ਪ੍ਰਕਾਸ਼ ਦੇ ਨਾਲ ਬਚਨ ਉਚਾਰਨ ਕਰਦੇ ਹੋਏ ਕਿਹਾ, ਹੇ ਰਾਜਨ, ਸੁਣੋ, ਜਿਵੇਂ ਰਾਜਨੀਤੀ ਦੀ ਰੀਤ ਹੈ, ਪ੍ਰਚੰਡ ਸੂਰਮਿਆਂ ਨੂੰ ਪਹਿਲਾਂ ਹੀ ਬਹੁਤ ਹੰਕਾਰ ਹੋਇਆ ਹੈ। ਉਹ ਸਾਰੇ ਜੰਗ ਕਰਨ ਤੋਂ ਬਗੈਰ ਕਿਵੇਂ ਚਿੱਤ ਵਿੱਚ ਧੀਰਜ ਧਾਰਨਗੇ? ਵਿਰੋਧ ਵਧੇਗਾ, ਯੋਧਿਆਂ ਦਾ ਵਸਣਾ ਸ਼ੇਰਾਂ ਵਾਂਗੂ ਹੋਵੇਗਾ, ਭਾਵ ਹਰ ਵੇਲੇ ਜੰਗ ਨੂੰ ਤਿਆਰ ਰਹਿਣਗੇ। ਉਹ ਕ੍ਰੋਧ ਧਾਰ ਕੇ ਵੈਰੀ ਨੂੰ ਮਾਰ ਦੇਣਗੇ ਅਤੇ ਮਿੱਤਰ ਦੀ ਰੱਖਿਆ ਕਰਨਗੇ। ਹੁਣ ਚਾਹੀਦਾ ਹੈ ਕਿ ਰੱਖਿਆ ਲਈ ਕੋਈ ਕਿਲ੍ਹਾ ਬਣੇ, ਜਿਸ ਦੀ ਆਸ ਪਾਸ ਓਟ ਹੋਵੇ, ਜੋ ਵੈਰੀਆਂ ਨੂੰ ਡਰ ਦੇਵੇ ਅਤੇ ਫਿਰ ਸੂਰਮੇ ਜਿੱਤਣ ਦੀ ਆਸ ਰੱਖਣ।
ਉਸ ਵੇਲੇ ਨਾਹਣ ਦੇ ਰਾਜੇ ਨੇ ਹੱਥ ਜੋੜ ਕੇ ਕਿਹਾ, ਤੁਰੰਤ ਕਿਲ੍ਹਾ ਬਣ ਜਾਵੇਗਾ, ਮੈਨੂੰ ਦੇਰੀ ਚੰਗੀ ਨਹੀਂ ਲੱਗਦੀ। ਸਾਰੀ ਸੈਨਾ ਤੇ ਜਿੰਨੀ ਵੀ ਦੇਸ਼ ਵਿੱਚ ਪਰਜਾ ਹੈ, ਉਹ ਸਾਰੀ ਇਕੱਠੀ ਕਰਕੇ ਛੇਤੀ ਹੀ ਪਹੁੰਚਾ ਦੇਵੇਗਾ। ਮਜ਼ਦੂਰਾਂ ਅਤੇ ਕਾਰੀਗਰਾਂ ਨੂੰ ਬੁਲਾਵਾਂਗੇ ਤਾਂ ਉਹ ਸੁਣ ਕੇ ਜਿੱਥੋਂ ਕਿੱਥੋਂ ਸਾਰੀਆਂ ਥਾਵਾਂ ਤੋਂ ਕਾਹਲ ਨਾਲ ਆ ਜਾਣਗੇ। ਆਪਣੀ ਸੈਨਾ ਲਗਾ ਦਿਆਂਗਾ ਤਾਂ ਕਿ ਛੇਤੀ ਨਾਲ ਕਿਲ੍ਹਾ ਤਿਆਰ ਹੋ ਜਾਵੇ। ਫਿਰ ਸਾਨੂੰ ਕੋਈ ਡਰ ਨਹੀਂ ਹੋਵੇਗਾ, ਬੈਰੀ ਵੀ ਬਹੁਤ ਜ਼ਿਆਦਾ ਡਰ ਪ੍ਰਾਪਤ ਕਰੇਗਾ। ਸ਼੍ਰੀ ਕਲਗੀਧਰ ਗੁਰੂ ਜੀ ਨੂੰ ਇਹ ਕਹਿ ਕੇ ਰਾਜੇ ਨੇ ਸਾਰੇ ਪਿੰਡ ਵਿੱਚ ਆਪਣੇ ਬੰਦੇ ਤੁਰੰਤ ਭੇਜ ਦਿੱਤੇ। ਰਾਜੇ ਨੇ ਬਹੁਤ ਸਾਰੇ ਆਦਮੀ ਇਕੱਠੇ ਕਰ ਲਏ। ਉਸਨੇ ਆਪਣੇ ਇਲਾਕਿਆਂ ਦੇ ਵਿੱਚੋਂ ਕੰਮ ਕਰਨ ਵਾਲੇ ਸਾਰੇ ਬੁਲਾ ਲਏ। ਹਜ਼ਾਰਾਂ ਹੀ ਆਦਮੀ ਕਿਲ੍ਹਾ ਬਣਾਉਣ ਲਈ ਆ ਗਏ ਅਤੇ ਬਹੁਤ ਸਾਰੇ ਆਦਮੀ ਮਜ਼ਦੂਰ ਵੀ ਸੁਣ ਕੇ ਆ ਗਏ। ਉੱਥੇ ਬਹੁਤ ਭੀੜ ਇਕੱਠੀ ਹੋ ਗਈ। ਗੁਰੂ ਜੀ ਦਾ ਲੰਗਰ ਅਤੁੱਟ ਚੱਲਦਾ, ਜਿਸ ਵਿੱਚ ਕੋਈ ਵੀ ਤੋਟ ਨਾ ਰਹਿੰਦੀ ਅਤੇ ਇਹ ਵੇਖ ਕੇ ਸਾਰੇ ਹੈਰਾਨ ਹੁੰਦੇ। ਵਾਹਿਗੁਰੂ ਜੀ, ਬਾਕੀ ਆਪਾਂ ਕੱਲ੍ਹ ਨੂੰ ਸਰਬਨ ਕਰਾਂਗੇ ਜੀ। ਗੁਰੂ ਜੀ ਨੇ ਪੌਟਾ ਨਗਰ ਵਸਾਇਆ ਸੀਗਾ, ਇਹ ਆਪਾਂ ਸਭ ਕੱਲ੍ਹ ਨੂੰ ਸਰਬਨ ਕਰਾਂਗੇ।